ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਸਵੇਰ ਦੇ ਨਾ ਸਵਾ ਨੌ ਦਾ ਟਾਈਮ ਹੈ, ਤਰੀਕ ਤੇਈ ਨਵੰਬਰ, ਦਿਨ ਅੱਜ ਐਤਵਾਰ ਹੈ ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਅੱਜ ਦੀ ਜਿਹੜੀ ਵੀਡੀਓ ਆ, ਇਹਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਵੀ ਤੁਸੀਂ ਘਰੇ ਬਹਿ ਕੇ social media ਦੇ ਜ਼ਰੀਏ ਜਿਹੜਾ ਹੈਗਾ ਮਹੀਨੇ ਦਾ ਪੰਜਾਹ ਹਜ਼ਾਰ ਤੋਂ ਲੱਖ ਰੁਪਇਆ ਵੀ ਕਮਾ ਸਕਦੇ ਹੋ। ਸੋ ਕਿਸ ਤਰੀਕੇ ਨਾਲ ਕਮਾ ਸਕਦੇ ਹੋ ਵੀ ਮੈਂ ਤੁਹਾਨੂੰ ਦੱਸੂੰਗੀ, ਵੀਡੀਓ ਤੇ ਬਣੇ ਰਹੋ। ਲੇਕਿਨ ਉਸ ਤੋਂ ਪਹਿਲਾਂ ਆਪਣੀਆਂ ਕੁਝ ਭੈਣਾਂ ਦੇ ਕਮੈਂਟ ਆਏ ਸੀ। ਮਨਮੀਤ ਸਿੰਘ ਜੱਸਲ ਦੀ ਆਈਡੀ ਤੋਂ ਆਪਣੀ ਇੱਕ ਭੈਣ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਹੈਪੀ ਮਾਨ, ਇੱਕ ਗਗਨ ਧੂਰੀ, ਇੱਕ ਜੋਧਵੀਰ ਜੀ ਹਨਾ, ਇਹਨਾਂ ਦੀ ਆਈਡੀ ਤੋਂ ਇਹ ਡੇਲੀ ਕਮੈਂਟ ਕਰਦੇ ਆ, ਅਮਨਦੀਪ ਜੱਸਲ ਮੋਗੇ ਤੋਂ ਹਨਾ। ਸੋ ਇੱਕ ਮੀਨਾ ਰਾਣੀ ਜੀ ਤੇ ਇੱਕ ਆਪਣੀ ਭੈਣ ਗੁਰਮੀਤ ਕੌਰ ਜੀ ਮਲੋਟ ਤੋਂ ਤੇ ਇੱਕ ਆਪਣੀ ਭੈਣ ਹੈਗੀ ਸਰਬਜੀਤ ਕੌਰ ਰਾਜੋਆਣਾ ਕਲਾਂ ਤੋਂ। ਸੋ ਭੈਣੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਹਨਾ ਡੇਲੀ ਵੀਡੀਓ ਦੇਖਦੇ ਹੋ, ਡੇਲੀ ਕਮੈਂਟ ਕਰਦੇ ਹੋ, ਮੈਂ ਫੋਨ ਦੇ ਵਿੱਚੋਂ ਹੀ ਪੜ੍ਹ ਰਹੀ ਸੀਗੀ ਜਿਨ੍ਹਾਂ ਨੇ ਕਮੈਂਟ ਕੀਤੇ ਆ। ਸੋ ਪਰਮਾਤਮਾ ਦੀ ਮਿਹਰ ਤੇ ਤੁਹਾਡੇ ਸਾਰਿਆਂ ਦੀ ਸਪੋਰਟ ਸਦਕਾ ਹੀ ਆਪਾਂ ਇੱਥੋਂ ਤੱਕ ਆਏ ਹਾਂ। ਸੋ ਇਦਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ। ਤੇ ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ social media ਦੇ ਜ਼ਰੀਏ ਹਨਾ ਆਪਾਂ ਕਿਵੇਂ ਕੰਮ ਕਰਕੇ ਜਿਹੜਾ ਮਹੀਨੇ ਦਾ ਪੰਜਾਹ ਹਜ਼ਾਰ ਤੋਂ ਲੱਖ ਰੁਪਇਆ ਵੀ ਕਮਾ ਸਕਦੇ ਹਾਂ। ਜਦੋਂ ਤੁਸੀਂ social media ਤੇ ਕੰਮ ਕਰਨਾ ਸ਼ੁਰੂ ਕਰੋਗੇ ਹਨਾ, ਤੇ ਕਈ ਤਰ੍ਹਾਂ ਦੇ ਪਲੇਟਫਾਰਮ ਨੇ ਤੇ ਉਹਨਾਂ ਤੇ ਤੁਸੀਂ ਕੰਮ ਕਰ ਸਕਦੇ ਹੋ ਤੇ ਤੁਹਾਡੀ ਦੂਜੇ ਤੀਜੇ ਮਹੀਨੇ ਬਾਅਦ ਵੀ ਪੇਮੈਂਟ ਆਉਣੀ ਸ਼ੁਰੂ ਹੋ ਸਕਦੀ ਆ। ਤੇ ਜ਼ਰੂਰੀ ਨਹੀਂ ਆ ਵੀ ਜ਼ਿਆਦਾ ਟਾਈਮ ਲੱਗੂ, ਕਈਆਂ ਦੀ ਤਾਂ ਦੂਸਰੇ ਮਹੀਨੇ ਤੋਂ ਸਟਾਰਟ ਹੋ ਜਾਂਦੀ ਆ ਪੇਮੈਂਟ ਆਉਣੀ। ਤੇ ਜੇ ਤੁਸੀਂ ਦੋ ਸਾਲ ਵਧੀਆ ਤਰੀਕੇ ਨਾਲ ਕੰਮ ਕਰ ਲਿਆ ਨਾ, ਲਗਾਤਾਰ ਮਿਹਨਤ ਕਰ ਲਈ, ਬਿਨਾਂ ਥੱਕੇ, ਬਿਨਾਂ ਅੱਕੇ, ਬਿਨਾਂ ਰੁਕੇ, ਤਾਂ ਫਿਰ ਤੁਸੀਂ ਇਹ ਮੰਨ ਲਓ ਵੀ ਫਿਰ ਉਸ ਤੋਂ ਬਾਅਦ ਹਰ ਮਹੀਨੇ ਤੁਹਾਡੇ ਅਕਾਊਂਟ ਦੇ ਵਿੱਚ ਪੰਜਾਹ ਹਜ਼ਾਰ ਤੋਂ ਲੱਖ ਰੁਪਏ ਤੱਕ ਵੀ ਤੁਸੀਂ ਵਧੀਆ ਇਨਕਮ ਕਰ ਸਕਦੇ ਹੋ। ਤੇ ਜੇ ਆਪਾਂ ਗੱਲ ਕਰੀਏ ਵੀ ਕਿਹੜੇ-ਕਿਹੜੇ ਪਲੇਟਫਾਰਮ ਨੇ ਹਨਾ ਜਿਨ੍ਹਾਂ ਤੇ ਆਪਾਂ social media ਦੇ ਜ਼ਰੀਏ ਕੰਮ ਕਰ ਸਕਦੇ ਹਾਂ, ਇੱਕ ਤਾਂ ਫੇਸਬੁੱਕ ਹੋ ਗਈ, ਇੱਕ ਹਨਾ ਆਪਣਾ ਯੂਟਿਊਬ ਹੋ ਗਈ, ਇੰਸਟਾਗ੍ਰਾਮ ਹੋ ਗਈ, ਕਿਉਂਕਿ ਜਿਉਂ-ਜਿਉਂ ਆਪਣੀ ਫੇਸ ਵੈਲਿਊ ਵੱਧਦੀ ਜਾਂਦੀ ਆ, ਤਿਉਂ-ਤਿਉਂ ਹਨਾ ਆਪਣੀ ਜਿਹੜੀ ਪੇਮੈਂਟ ਆ, ਆਪਾਂ ਮਿਹਨਤ ਕਰਦੇ ਜਾਂਦੇ ਉਹ ਵੱਧਦੀ ਜਾਂਦੀ ਆ। ਤੇ ਤੁਸੀਂ ਕੰਮ ਕਿਸ ਤਰੀਕੇ ਨਾਲ ਕਰਨਾ, ਕਿਹੜਾ ਕੰਮ ਤੁਹਾਨੂੰ ਕਰਨਾ ਚਾਹੀਦਾ ਹੈ, ਤੁਸੀਂ ਅਗਰ YouTube ਤੇ ਕੰਮ ਕਰਦੇ ਹੋ, ਚਾਹੇ ਤੁਸੀਂ Facebook ਤੇ ਕਰਦੇ ਹੋ, ਤੁਸੀਂ ਉਹ ਤੇ ਵੀ ਜਾਂ ਵਲੌਗਸ ਅਪਲੋਡ ਕਰ ਸਕਦੇ ਹੋ ਜਾਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਵੀਡੀਓ ਦਾ ਕੰਟੈਂਟ ਕ੍ਰੀਏਟ ਕਰਕੇ ਪਾ ਸਕਦੇ ਹੋ। ਜਿਵੇਂ ਕਈ ਲੋਕ ਫਨੀ ਵੀਡੀਓ ਪਾਉਂਦੇ ਆ, ਹਾਸੇ ਮਜ਼ਾਕ ਵਾਲੀਆਂ, ਤੇ ਕਈ ਲੋਕ ਜਿਹੜੀਆਂ ਹੈਗੀਆਂ ਆਪਣੀਆਂ ਘਰੇਲੂ ਜਿਹੜੀ ਜ਼ਿੰਦਗੀ ਹੁੰਦੀ ਆ ਹਨਾ, ਉਹਦੇ ਬਾਰੇ ਵੀਡੀਓ ਬਣਾ ਕੇ ਪਾਉਂਦੇ ਨੇ। ਕਈ ਗੁਰਬਾਣੀ ਦੇ ਬਾਰੇ ਵੀਡੀਓ ਪਾਉਂਦੇ ਨੇ, ਕਈ ਜਾਂ ਹੋਰ ਮੋਟੀਵੇਸ਼ਨਲ ਵੀਡੀਓ ਪਾਉਂਦੇ ਆ ਹਨਾ। ਕਈ ਭੈਣਾਂ ਜਿਹੜੀਆਂ ਕੁਕਿੰਗ ਦੀਆਂ ਵੀਡੀਓ ਪਾਉਂਦੀਆਂ, ਕਈ ਭੈਣਾਂ ਜਿਹੜੀਆਂ ਹੈਗੀਆਂ ਘਰ ਦੇ ਕੰਮਾਂ ਕਾਜਾਂ ਦੀ ਵੀਡੀਓ ਪਾਉਂਦੀਆਂ, ਕਈ ਸਿਲਾਈ ਦੀ, ਜਿਵੇਂ ਸਿਲਾਈ ਕਰਦੀਆਂ, ਸੂਟ ਦੀ ਕਟਿੰਗ ਕਰਦੀਆਂ ਹਨਾ, ਉਹਦੀ ਪਾਉਂਦੀਆਂ, ਜਾਂ ਕਈਆਂ ਦੀ ਆਪਣੀ ਦੁਕਾਨ ਹੁੰਦੀ ਹੈ ਹਨਾ, ਉਹਦੇ ਬਾਰੇ ਵੀਡੀਓ ਪਾਉਂਦੇ ਆ। ਸੋ ਇਸ ਤਰੀਕੇ ਨਾਲ ਤੁਹਾਡੀ ਆਪਣੀ ਮਰਜ਼ੀ ਆ ਵੀ ਤੁਸੀਂ ਕਿਸ ਤਰੀਕੇ ਨਾਲ ਕੰਮ ਕਰਨਾ। ਤੇ ਪਰ ਦੇਖੋ, ਹਰ ਕੰਮ ਲਈ ਮਿਹਨਤ ਕਰਨੀ ਪੈਂਦੀ ਆ, ਤੇ ਇਹ ਵੀ ਨਹੀਂ ਮੈਂ ਤੁਹਾਨੂੰ ਕਹਿੰਦੀ ਵੀ ਸਾਰਾ ਕੰਮ ਧੰਦਾ ਛੱਡ ਕੇ ਤੁਸੀਂ ਸਿਰਫ ਇਸੇ ਕੰਮ ਦੇ ਪਿੱਛੇ ਲੱਗ ਜਾਓ। ਤੁਸੀਂ ਆਪਦਾ ਜਿਹੜਾ ਮੰਨ ਲਓ ਤੁਸੀਂ ਕੋਈ ਜੌਬ ਕਰਦੇ ਹੋ ਹਨਾ, ਤੁਸੀਂ ਉਹ ਜੌਬ ਕਰਦੇ ਕਰਦੇ ਨਾਲ ਨਾਲ ਜਿਹੜਾ ਹੈਗਾ ਤੁਸੀਂ ਆਪਣਾ ਜਿਹੜਾ ਇਹ ਕੰਮ ਆ ਇਹਨੂੰ ਕੰਟੀਨਿਊ ਕਰ ਸਕਦੇ ਹੋ। ਜਿਵੇਂ ਆਪਾਂ ਕਹਿੰਦੇ ਨੇ ਪਾਰਟ ਟਾਈਮ ਜੌਬ, ਇਹਨੂੰ ਤੁਸੀਂ ਪਾਰਟ ਟਾਈਮ ਜੌਬ ਮੰਨ ਕੇ ਚੱਲੋ ਵੀ ਥੋੜਾ ਟਾਈਮ ਤੁਸੀਂ ਇਹਦੇ ਲਈ ਕੱਢਣਾ ਤੇ ਡੇਲੀ ਇੱਕ ਵੀਡੀਓ ਬਣਾ ਕੇ ਤੁਸੀਂ ਨਾਲ ਨਾਲ ਜਿਹੜਾ ਹੈਗਾ social media ਤੇ ਅਪਲੋਡ ਕਰਦੇ ਜਾ ਸਕਦੇ ਹੋ, ਤੇ ਉਹਦੇ ਨਾਲ ਜਿਹੜਾ ਹੈਗਾ ਤੁਸੀਂ ਉਧਰੋਂ ਵੀ ਆਪਣੀ ਪੇਮੈਂਟ ਕਮਾ ਰਹੇ ਹੋ ਤੇ ਇਧਰੋਂ ਵੀ ਤੁਹਾਡੀ ਇਨਕਮ ਆਉਣੀ ਸ਼ੁਰੂ ਹੋ ਜਾਏਗੀ। ਹੋ ਸਕਦਾ ਮੇਰੀ ਜਿਹੜੀ ਪੇਮੈਂਟ ਆਉਣੀ ਸ਼ੁਰੂ ਹੋਈ ਸੀ social media ਤੋਂ ਤੀਸਰੇ ਮਹੀਨੇ ਤੋਂ ਸ਼ੁਰੂ ਹੋ ਗਈ ਸੀ। ਕਈਆਂ ਨੂੰ ਜ਼ਿਆਦਾ ਟਾਈਮ ਵੀ ਲੱਗ ਜਾਂਦਾ, ਡਿਪੈਂਡ ਕਰਦਾ ਵੀ ਤੁਸੀਂ ਕਿੰਨੇ ਲਗਨ ਦੇ ਨਾਲ, ਕਿੰਨੀ ਮਿਹਨਤ ਦੇ ਨਾਲ ਤੇ ਕਿੰਨੀ ਪੋਜ਼ਿਟਿਵ ਸੋਚ ਦੇ ਨਾਲ ਕੰਮ ਕਰਦੇ ਹੋ, ਇਹ ਬਹੁਤ ਮਾਇਨੇ ਰੱਖਦਾ। ਸੋ ਇਸ ਤਰੀਕੇ ਨਾਲ ਤੁਸੀਂ ਇੱਕ ਵਧੀਆ ਇਨਕਮ ਕਮਾ ਸਕਦੇ ਹੋ ਜੇ ਤੁਸੀਂ ਚਾਹੋ। ਪਰ ਤੁਹਾਨੂੰ ਇਹ ਨਹੀਂ ਮੈਂ ਕਹੂੰਗੀ ਵੀ ਪਹਿਲੇ ਮਹੀਨੇ ਪੰਜਾਹ ਹਜ਼ਾਰ ਆਉਣ ਲੱਗ ਜੂ। ਕਈ ਲੋਕਾਂ ਦੇ ਵਿੱਚ ਨਾ ਪੇਸ਼ੈਂਸ ਨਹੀਂ ਹੁੰਦੀ, ਜਿਵੇਂ ਆਪਾਂ ਕਹਿੰਦੇ ਵੀ ਸਬਰ ਨਹੀਂ ਹੁੰਦਾ। ਕਈ ਲੋਕ ਸੋਚਦੇ ਆ ਵੀ ਪਹਿਲੇ ਮਹੀਨੇ ਕੰਮ ਕੀਤਾ, ਪਹਿਲੇ ਮਹੀਨੇ ਹੀ ਪੇਮੈਂਟ ਆਣੀ ਚਾਹੀਦੀ ਹੈ ਤੇ ਉਹ ਵੀ ਪੰਜਾਹ ਸੱਠ ਹਜ਼ਾਰ ਆਵੇ। ਦੇਖੋ, ਜਦੋਂ ਪੇਮੈਂਟ ਆਉਣੀ ਸ਼ੁਰੂ ਹੁੰਦੀ ਆ ਹਨਾ, ਤਾਂ ਘੱਟ ਤੋਂ ਘੱਟ ਅੱਠ ਹਜ਼ਾਰ ਤੋਂ ਸ਼ੁਰੂ ਹੁੰਦੀ ਹੈ, ਤੇ ਕਿਉਂਕਿ ਸੌ ਡਾਲਰ ਪੂਰਾ ਹੋਣਾ ਚਾਹੀਦਾ ਹਨਾ, ਚਾਹੇ ਫੇਸਬੁੱਕ ਆ ਉਹ ਤੇ ਵੀ ਡਾਲਰ ਬਣਦੇ ਆ ਹਨਾ, ਜਾਂ ਤੁਸੀਂ ਮੰਨ ਲਓ ਵੀ YouTube ਹੈ ਤੇ ਇੰਸਟਾਗ੍ਰਾਮ ਤੇ ਇਹ ਹੁੰਦਾ ਵੀ ਤੁਸੀਂ ਜੇ ਤੁਹਾਡੇ ਫਾਲੋਅਰਸ ਹੋ ਗਏ ਹਨਾ, ਤੁਹਾਨੂੰ ਪ੍ਰਮੋਸ਼ਨਸ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਹਨਾ। ਤੇ ਤੁਸੀਂ ਤੁਹਾਡੀ ਮਰਜ਼ੀ ਆ ਵੀ ਤੁਸੀਂ ਕਿਸ ਪਲੇਟਫਾਰਮ ਤੇ ਕਿਸ ਤਰੀਕੇ ਨਾਲ ਕੰਮ ਕਰਨਾ ਹਨਾ, ਉਹ ਤੁਹਾਡੀ ਆਪ ਦੀ ਮਰਜ਼ੀ ਹੈ ਜਿਹਦੇ ਵਿੱਚ ਤੁਹਾਨੂੰ ਇੰਟਰਸਟ ਆ। ਕਈ ਵਾਰੀ ਆਪਾਂ ਕੀ ਕਰਦੇ ਆ ਗਲਤੀ, ਦੇਖੋ ਦੇਖੀ ਵੀ ਜੇ ਇੱਕ ਬੰਦਾ ਕੁਕਿੰਗ ਦੀ ਵੀਡੀਓ ਪਾਉਂਦਾ, ਦੂਜਾ ਵੀ ਕਹੂਗਾ ਮੈਂ ਵੀ ਕੁਕਿੰਗ ਦੀ ਪਾਉਂਗਾ ਕਿਉਂਕਿ ਇਹ ਕੁਕਿੰਗ 'ਚ ਵਧੀਆ ਕਮਾ ਰਿਹਾ। ਪਰ ਪ੍ਰੋਬਲਮ ਇਹ ਹੁੰਦੀ ਹੈ ਕਈ ਵਾਰੀ ਆਪਾਂ ਨੂੰ ਕੁਕਿੰਗ 'ਚ ਇੰਟਰਸਟ ਨਹੀਂ ਹੁੰਦਾ। ਸੋ ਕੰਮ ਉਹ ਕਰਨਾ ਚਾਹੀਦਾ ਜਿਹਦੇ ਵਿੱਚ ਤੁਹਾਨੂੰ ਇੰਟਰਸਟ ਹੋਵੇ। ਇਹ ਜ਼ਰੂਰੀ ਨਹੀਂ ਵੀ ਜੇ ਇੱਕ ਕੁਕਿੰਗ ਦਾ ਕਰ ਰਿਹਾ ਤਾਂ ਆਪਾਂ ਵੀ ਕੁਕਿੰਗ ਦਾ ਕਰਨਾ, ਜੇ ਇੱਕ ਸਿਲਾਈ ਦਾ ਕਰ ਰਿਹਾ ਤਾਂ ਆਪਾਂ ਵੀ ਸਿਲਾਈ ਦਾ ਕਰਨਾ। ਜਿਹਦੇ ਵਿੱਚ ਆਪਾਂ ਨੂੰ ਇੰਟਰਸਟ ਆ, ਆਪਾਂ ਨੂੰ ਜਿਹਦੇ ਵਿੱਚ ਸ਼ੌਂਕ ਆ, ਆਪਾਂ ਨੂੰ ਉਹ ਕੰਮ ਕਰਨਾ ਚਾਹੀਦਾ ਤੇ ਉਹਦੀ ਹੀ ਵੀਡੀਓ ਆਪਾਂ ਨੂੰ ਅਪਲੋਡ ਕਰਨੀ ਚਾਹੀਦੀ ਆ, ਕਿਉਂਕਿ ਜਿਹਦੇ ਵਿੱਚ ਆਪਾਂ ਨੂੰ ਇੰਟਰਸਟ ਹੁੰਦਾ ਨਾ, ਆਪਾਂ ਉਹਦੇ ਬਾਰੇ ਹੋਰ ਵਧੀਆ ਸੋਹਣੇ ਤਰੀਕੇ ਨਾਲ ਕ੍ਰੀਏਟਿਵ ਵੀਡੀਓ ਜਿਹੜੀਆਂ ਬਣਾ ਕੇ ਅਪਲੋਡ ਕਰ ਸਕਦੇ ਹਾਂ।
ਤੇ ਜਿਹੜਾ ਆਪਾਂ ਕਈ ਵਾਰੀ ਦੇਖੋ ਦੇਖੀ ਲੱਗਦੇ ਆ, ਆਪਾਂ ਨੂੰ ਉਹਦੇ ਵਿੱਚ ਇੰਟਰਸਟ ਹੁੰਦਾ ਨਹੀਂ, ਫਿਰ ਆਪਾਂ ਉਹਦੇ ਵਿੱਚ ਵਧੀਆ ਗਰੋ ਨਹੀਂ ਕਰ ਸਕਦੇ। ਕਿਉਂ? ਕਿਉਂਕਿ ਆਪਾਂ ਨੂੰ ਓਨੇ ਆਈਡੀਆ ਨਹੀਂ ਆਉਂਦੇ ਹੁੰਦੇ, ਆਪਾਂ ਨੂੰ ਉਹਦੇ ਵਿੱਚ ਇੰਟਰਸਟ ਹੀ ਨਹੀਂ ਹੁੰਦਾ, ਸੋ ਉਹਦੇ ਬਾਰੇ ਆਪਾਂ ਜਾਣਨ ਦੀ ਵੀ ਕੋਸ਼ਿਸ਼ ਨਹੀਂ ਕਰਦੇ, ਜ਼ਿਆਦਾ ਨੌਲੇਜ ਵੀ ਆਪਾਂ ਇਕੱਠੀ ਨਹੀਂ ਕਰਦੇ। ਸੋ ਇਸ ਤਰੀਕੇ ਨਾਲ ਜਿਹਦੇ ਵਿੱਚ ਤੁਹਾਨੂੰ ਇੰਟਰਸਟ ਹੈ, ਤੁਸੀਂ ਨਾਲ ਨਾਲ ਫੇਸਬੁੱਕ ਤੇ ਵੀ ਅਪਲੋਡ ਕਰ ਸਕਦੇ ਹੋ, ਦੂਸਰੀ ਸਾਈਡ YouTube ਤੇ ਵੀ ਅਪਲੋਡ ਕਰ ਸਕਦੇ ਹੋ। ਜੇ ਤੁਹਾਨੂੰ ਦੋ ਸਾਲ ਹੋ ਗਏ ਨਾ, ਦੋ ਸਾਲ ਬਾਅਦ ਮੈਂ ਤੁਹਾਨੂੰ ਲਿਖ ਕੇ ਦਿੰਨੀ ਆ, ਦੋ ਸਾਲ ਬਾਅਦ ਤੁਸੀਂ ਇੱਕ ਵਧੀਆ ਇਨਕਮ ਕਮਾ ਸਕਦੇ ਹੋ। ਤੁਸੀਂ ਪੰਜਾਹ ਹਜ਼ਾਰ ਤੋਂ ਲੱਖ ਰੁਪਏ ਤੱਕ ਵੀ ਕਮਾ ਸਕਦੇ ਹੋ। ਕਈ ਤਾਂ ਐਦਾਂ ਦੇ ਵੀ ਹੈਗੇ ਨੇ ਯੂਟਿਊਬਰ ਕਹਿ ਸਕਦੇ ਆ, ਜਾਂ ਫੇਸਬੁੱਕ ਤੇ ਵੀ ਕਈ ਐਦਾਂ ਦੇ ਲੋਕ ਹੈਗੇ ਨੇ ਜਿਹੜੇ ਤੀਸਰੇ ਚੌਥੇ ਮਹੀਨੇ ਹੀ ਸੱਠ ਸੱਠ ਸੱਤਰ ਸੱਤਰ ਹਜ਼ਾਰ ਰੁਪਏ ਜਾਂ ਕਈ ਤਾਂ ਲੱਖ ਤੋਂ ਵੀ ਉੱਤੇ ਕਮਾ ਰਹੇ ਨੇ। ਸੋ ਉਹ ਕਿਵੇਂ ਕਮਾ ਰਹੇ ਨੇ? ਕਿਉਂਕਿ ਉਹਨਾਂ ਨੇ ਇੰਟਰਸਟ ਰੱਖਿਆ, ਮਿਹਨਤ ਕੀਤੀ ਲਗਨ ਦੇ ਨਾਲ, ਬਿਨਾਂ ਅੱਕੇ ਬਿਨਾਂ ਥੱਕੇ, ਤੇ ਆਪਦਾ ਉਹ ਕੰਮ ਕਰਦੇ ਗਏ। ਸੋ ਕੰਮ ਕਰਦੇ ਰਹਿਣਾ ਚਾਹੀਦਾ ਤੇ ਪੇਸ਼ੈਂਸ ਰੱਖਣੀ ਚਾਹੀਦੀ ਆ, ਇੱਕ ਨਾ ਇੱਕ ਦਿਨ ਸਾਨੂੰ ਸਫਲਤਾ ਜ਼ਰੂਰ ਮਿਲਦੀ ਆ। ਜੇ ਆਪਾਂ ਕਹੀਏ ਵੀ ਇੱਕਦਮ ਹੀ, ਦੇਖੋ ਇੱਕ ਬੱਚਾ ਚੱਲਣਾ ਸਿੱਖਦਾ ਹਨਾ, ਉਹ ਡਿੱਗਦਾ ਹੈ, ਸੱਟ ਵੀ ਖਾਂਦਾ, ਫਿਰ ਉੱਠਦਾ, ਫਿਰ ਤੁਰਦਾ, ਤੇ ਇੱਕ ਦਿਨ ਉਹੀ ਬੱਚਾ ਜਿਹਨੂੰ ਤੁਰਨਾ ਨਹੀਂ ਆਉਂਦਾ ਉਹ ਭੱਜਣਾ ਵੀ ਸਟਾਰਟ ਕਰ ਦਿੰਦਾ। ਸੋ ਇਹ ਤੇ ਇਸੇ ਤਰੀਕੇ ਨਾਲ ਜਦੋਂ ਆਪਾਂ ਕੋਈ ਵੀ ਕੰਮ ਕਰਨਾ ਸ਼ੁਰੂ ਕਰਦੇ ਹਾਂ, ਪਹਿਲਾਂ ਆਪਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਵੀ ਆਉਂਦੀਆਂ, ਪਰ ਜਿਉਂ-ਜਿਉਂ ਆਪਾਂ ਉਸ ਕੰਮ ਦੇ ਵਿੱਚ ਅੱਗੇ ਵਧਦੇ ਜਾਂਦੇ ਹਾਂ, ਸਾਨੂੰ ਤਜਰਬਾ ਵੱਧਦਾ ਜਾਂਦਾ, ਸਾਨੂੰ ਨੌਲੇਜ ਮਿਲਦੀ ਜਾਂਦੀ ਹੈ। ਤੇ ਇੱਕ ਚੀਜ਼ ਹੋਰ ਹੋ ਸਕਦਾ ਮੈਨੂੰ ਕਮੈਂਟ ਵੀ ਆਉਣ ਵੀ ਭੈਣੇ ਅਸੀਂ ਵੀ ਕੰਮ ਕਰਨਾ ਚਾਹੁੰਦੇ ਹਾਂ। ਤੁਸੀਂ ਕੰਮ ਕਰਨਾ ਸ਼ੁਰੂ ਕਰੋ, ਵੀਡੀਓ ਅਪਲੋਡ ਕਰਨੀਆਂ ਸ਼ੁਰੂ ਕਰੋ, ਚਾਹੇ ਫੇਸਬੁੱਕ ਤੇ, ਚਾਹੇ YouTube ਤੇ, ਚਾਹੇ ਇੰਸਟਾਗ੍ਰਾਮ ਤੇ, ਤੁਹਾਡੀ ਮਰਜ਼ੀ ਹੈ ਜਿਹੜੇ ਵੀ ਪਲੇਟਫਾਰਮ ਤੇ ਤੁਸੀਂ ਕਰਨਾ ਚਾਹੁੰਦੇ ਹੋ। ਤੇ ਨਾਲ ਨਾਲ ਤੁਸੀਂ ਜਿਹੜਾ ਆਪਣਾ ਤੁਹਾਡੀ ਨੌਲੇਜ ਵੀ ਵੱਧਦੀ ਜਾਊਗੀ, ਤੁਹਾਨੂੰ ਐਕਸਪੀਰੀਅੰਸ ਵੀ ਵੱਧਦਾ ਜਾਊਗਾ, ਜਿਹੜੀਆਂ ਤੁਹਾਡੀਆਂ ਕਮੀਆਂ ਹੋਣਗੀਆਂ ਉਹ ਵੀ ਤੁਹਾਨੂੰ ਪਤਾ ਲੱਗਦੀਆਂ ਜਾਣਗੀਆਂ ਵੀ ਕੀ ਕਮੀ ਇਹਦੇ ਵਿੱਚ ਰਹਿੰਦੀ ਹੈ, ਕਿਵੇਂ ਜਿਹੜੀ ਵੀਡੀਓ ਤੁਸੀਂ ਬਣਾਉਣੀ ਆ, ਕਿਵੇਂ ਅਪਲੋਡ ਕਰਨੀ ਆ, ਜਾਂ ਕਿਵੇਂ ਥੰਬਨੇਲ ਲਾਉਣਾ, ਕਿਵੇਂ ਟਾਈਟਲ ਲਿਖਣਾ, ਕਿਵੇਂ ਟੈਗ ਲਿਖਣਾ, ਹਰ ਇੱਕ ਚੀਜ਼ ਦੀ ਨੌਲੇਜ ਹੌਲੀ ਹੌਲੀ ਵੱਧਦੀ ਜਾਊ। ਜੇ ਮੈਂ ਆਪਣੀ ਗੱਲ ਕਰਾਂ ਕਿ ਮੈਨੂੰ ਪਹਿਲੇ ਦਿਨ ਹੀ ਸਾਰਾ ਕੁਝ ਆ ਗਿਆ ਸੀ, ਨਹੀਂ, ਮੈਨੂੰ ਵੀ ਟਾਈਟਲ, ਜਿਹੜਾ ਥੰਬਨੇਲ ਜਾਂ ਡਿਸਕ੍ਰਿਪਸ਼ਨ, ਇਹ ਚੀਜ਼ਾਂ ਬਾਰੇ ਨਹੀਂ ਸੀ ਪਤਾ, ਪਰ ਜਿਉਂ-ਜਿਉਂ ਵੀਡੀਓ ਅਪਲੋਡ ਕਰਦੇ ਗਏ ਤਿਉਂ-ਤਿਉਂ ਪਤਾ ਚੱਲਦਾ ਗਿਆ, ਸਮਝ ਆਉਂਦੀ ਗਈ ਵੀ ਆਹ ਚੀਜ਼ ਇੱਦਾਂ ਬਣਾਉਣੀ ਆ, ਆਹ ਚੀਜ਼ ਇੱਦਾਂ ਲਿਖਣੀ ਹੈ ਹਨਾ, ਜਾਂ ਆਹ ਕੰਮ ਇੱਦਾਂ ਕਰਨਾ। ਤਾਂ ਹੌਲੀ ਹੌਲੀ ਆਪਾਂ ਕੋਈ ਵੀ ਕੰਮ ਹੋਵੇ, ਆਪਾਂ ਕਦੇ ਵੀ ਇੱਕਦਮ ਨਹੀਂ ਸਿੱਖਦੇ, ਹੌਲੀ ਹੌਲੀ ਜਦੋਂ ਆਪਾਂ ਕੰਮ ਨੂੰ ਕਰਨਾ ਸ਼ੁਰੂ ਕਰ ਦਿੰਦੇ ਆ, ਆਪਣਾ ਐਕਸਪੀਰੀਅੰਸ ਵੱਧਦਾ ਜਾਂਦਾ। ਬਸ ਇੰਟਰਸਟ ਰੱਖ ਕੇ, ਦਿਲਚਸਪੀ ਰੱਖ ਕੇ ਕੰਮ ਨੂੰ ਕਰਿਓ ਤੇ ਇੱਕ ਨਾ ਇੱਕ ਦਿਨ ਤੁਸੀਂ ਵੀ ਵਧੀਆ ਇਨਕਮ ਜਿਹੜੀ ਜ਼ਰੂਰ ਕਮਾਓਗੇ। ਸੋ ਉਮੀਦ ਕਰਦੀ ਆ ਅੱਜ ਦੀ ਇਹ ਜਿਹੜੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ।